ਉਹ ਹੈਗੇ ਉਸ ਤਰ੍ਹਾਂ ਭਾਈ ਸੰਦਿਆਲੇ ਹਰ ਸਾਲ ਹੀ ਇਹੋ ਕੰਮ ਬਣਦਾ ਇਹਨਾਂ ਦਾ ਵਿਚਾਰਿਆਂ ਦਾ, ਬੜੇ ਸਿਰ ਕਾਲੇ ਆ ਬਹੁਤ।
ਨਹੀਂ, ਬੜੇ ਸਿਦਕ ਵਾਲੇ ਆ ਗੁਰੂਆ, ਬੜੀ ਵੱਡੀ ਗੱਲ ਆ। 23 ਚ ਆ ਸਾਰਾ ਮਰ ਗਿਆ ਸੀ ਸਾਰੇ ਇਸ ਤਰ੍ਹਾਂ ਹੀ ਪਾਣੀ ਹੈ।
ਇਹ ਇਸ ਤਰ੍ਹਾਂ ਹੀ, ਇਸ ਤਰ੍ਹਾਂ ਹੀ 19 ਚ ਵੀ ਇਸ ਤਰ੍ਹਾਂ ਹੀ, 19 ਚ ਵੀ ਇਸ ਤਰ੍ਹਾਂ ਹੀ, 20 ਚ ਵੀ ਐਵੇਂ।
19 20 'ਚ ਵੀ, 20 'ਚ ਵੀ ਇਸ ਤਰ੍ਹਾਂ ਹੀ। ਨਹੀਂ ਝੋਨਾ ਦੀਦਾ, ਪਰ ਪਾਣੀ ਪੱਟ ਪੱਟ ਹੈਗਾ, ਪਾਣੀ ਇੱਥੇ ਵੀ ਪੱਟ ਪੱਟ ਹੈਗਾ।
ਨਹੀਂ ਉਹ ਪਾਣੀ ਹੈਗਾ ਫੜ ਫੜ ਐ ਨੂੰ ਚੜਾ ਲਓ ਤਾਂ ਮਾੜਾ ਜਿਹਾ, ਬਸ ਥੋੜੀ ਸਲੋ ਜਿਹਾ ਰੱਖਿਓ ਇਸ ਤਰ੍ਹਾਂ। ਹਾਂ ਉਹ ਵੀ ਵਧੀਆ ਰਹਿਣਾ ਸੀ, ਚਲੋ ਬੇੜਾ ਕਰਨੇ ਆਖੀ ਜਾਂਦੇ ਉਹਦੇ ਨਾਲ। ਇੱਧਰੋਂ ਸਿੱਧਾ ਪਾਣੀ ਜ਼ਿਆਦਾ ਸਟਾਰਟ ਹੀ ਰਹਿਣ ਤੋਂ ਪਰੇ ਨੂੰ ਪਰੇ ਨੂੰ ਪਰੇ ਨੂੰ ਮਾੜਾ ਜਿਹਾ।
ਉੱਥੋਂ ਗਾਉ ਨਾ ਚੱਪੂ ਮਾਰ ਲਿਓ, ਉੱਥੇ ਉੱਚਾ ਆ ਜਾਣਾ ਇਹ ਥਾਂ।
ਹਾਂ ਨਹੀਂ ਉਹ ਤੋਂ ਚੱਪੜ ਤੋਂ ਲੈ ਫੜ ਕੇ ਲੈ ਜਾਂਗੇ ਇੱਥੋਂ, ਉਹ ਮੁੰਡੇ ਨੂੰ ਕਹਿ ਫੜ ਕੇ ਲੈ ਜਾਊਗਾ, ਇੱਥੋਂ ਖਿੱਚ ਕੇ ਲੈ ਜਾਂਗੇ ਫੜ ਕੇ।
ਉਹ ਉੱਥੋਂ ਚੱਪੂ ਮਾਰ ਲਿਓ ਛੋਟੇ ਵੀਰ, ਉਹ ਉੱਚਾ ਆ ਜਾਣਾ। ਹਾਂ, ਸਤਿ ਸ਼੍ਰੀ ਅਕਾਲ ਜੀ। ਉਹ ਬੱਲੇ ਆ ਪੁੱਤਰ, ਬੱਲੇ ਪੁੱਤਰ, ਸਤਿ ਸ਼੍ਰੀ ਅਕਾਲ ਭਾਜੀ। ਉਹ ਬੱਲੇ, ਸਤਿ ਸ਼੍ਰੀ ਅਕਾਲ ਭੈਣਾ। ਆਹ ਨਿੱਕੇ ਨਿੱਕੇ ਪੁੱਤ ਵੀ ਸਾਡੇ ਇੱਥੇ ਆ। ਮੈਂ ਤਾਂ ਨਿੱਕੇ ਬੱਚੇ ਤੁਸੀਂ ਖੜੇ ਹੋਣੇ ਆ, ਨਿੱਕੇ ਬੱਚੇ ਵੀ ਸਾਰੇ ਇੱਥੇ ਹੀ ਆ।
ਸਾਰੇ ਜਾਂਦੇ ਹੀ ਨਹੀਂ, ਹੁਣ ਕਰੀਏ ਕੀ?
ਆ ਪੁੱਤਰਾ ਚੱਲੀਏ ਹਰਾ ਇੱਧਰ ਆ ਜਾ, ਆ ਜਾ। ਉਹ ਵੀ ਅੰਦਰ ਬਣ ਜਾਣਾ ਹੈ, ਗੁੱਠਾ ਨਹੀਂ ਪਾਈਦਾ ਮੂੰਹ 'ਚ ਹੈ। ਉਹ ਬੱਲੇ ਬੱਲੇ ਬੱਲੇ,
ਦੀਪ ਪਾਣੀ ਲਿਆਓ ਫੜ ਕੇ।
ਥੱਲੇ ਰੱਖ ਲਓ। ਸਤਿ ਸ਼੍ਰੀ ਅਕਾਲ ਜੀ, ਆਓ ਜੀ। ਹੋਰ ਫਿਰ ਚੱਲ ਆ ਚੱਲੀਏ, ਤੈਨੂੰ ਅਸੀਂ ਲੈਣ ਆਏ ਪੁੱਤ। ਆ ਜਾ ਆ ਜਾ ਆ ਜਾ। ਉਹ ਬੱਲੇ,
ਆਹੋ ਉੱਥੇ ਆ ਖੜਾ ਹੀ
ਧਿਆਨ ਨਾਲ ਧਿਆਨ ਨਾਲ।
ਨਾਲ ਦੂਜਾ ਵੇਖੀ ਥੱਲੇ ਨਾ ਨਹੀਂ ਬੰਨੀ ਜੀ ਹੈ ਨਾ, ਖੜਾ ਵਾ ਥੋੜਾ ਜਿਹਾ ਗਾਂਹ ਪੈਰ ਰੱਖ।
ਉਹ ਨਾਲੇ ਤਿਲਕਣ ਬਣੀ ਹੁੰਦੀ ਹੈ ਨਾ ਥੱਲੇ,
ਇੱਥੇ ਆ ਠੀਕ ਆ, ਜਿੱਥੇ ਮੈਂ ਪੈਰ ਰੱਖਿਆ ਨਾ।
ਕੋਈ ਨਹੀਂ ਕੋਈ ਨਹੀਂ ਕੋਈ ਗੱਲ
ਥੱਲੇ ਥੱਲੇ ਬਣੀ ਹੁੰਦੀ ਤਿਲਕਣ ਜੀ।
ਐਵੇਂ ਬਜੇ ਜਿਓ
ਆ ਜਾਓ ਆ ਜਾਓ, ਫੇਰ ਆ ਜਾਓ ਜੇ ਆਉਣਾ, ਉਹ ਸਵੇਰੇ ਆ ਜਾਂਗੇ, ਕਰਾਂ ਆ ਜਾਓ। ਜਿਹੜਾ ਕੋਈ ਕੀਮਤੀ ਸਮਾਨ ਹੈ ਉਹ ਲੈ ਆਓ ਨਾਲ ਤੇ ਆ ਜਾਓ, ਵੇਚਣਾ ਬੜੇ ਰਹੋ, ਆ ਜਾਓ।
ਕੱਢ ਲਈ ਨਾ ਬਾਹਰ ਕਿ ਨਹੀਂ?
ਹਾਂ ਈਸ਼ਾ ਬੱਲੇ ਆਵੇ। ਨਹੀਂ ਮੈਂ ਆਵੇ ਇੱਧਰ ਬੰਨੀ ਤੇ ਰੱਖ ਲੈਣੀ ਆ। ਉਹ ਬੱਲੇ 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 ਆਵੇ। ਉਹ ਬੱਲੇ, ਉਹ ਤੇਰੇ ਹੀ, ਉਹ ਤੇਰੇ ਹੀ। ਅਸੀਂ ਤੇ ਤੈਨੂੰ ਸਗੋਂ ਪਿਆਰ ਕਰਨਾ ਆ ਤੇ ਤੂੰ ਭੱਜ ਹੀ ਗਿਆ ਹੈ।
ਗੁੱਸਾ ਕਰ ਗਿਆ ਲੱਗਦਾ।
ਆਹਾ, ਇਹ ਭੱਜ ਹੀ ਗਿਆ।
ਨਹੀਂ ਕੋਈ ਨਹੀਂ, ਮਾੜਾ ਮੋਟੀ
ਸਤਿ ਸ਼੍ਰੀ ਅਕਾਲ ਭੈਣਾ।
ਆ ਜਾਓ ਸੁੱਖੇ।
ਆ ਜਾਓ।
ਆ ਜਾਓ, ਆ ਜਾਓ।
ਆ ਪਾਣੀ ਉਧਰ ਪਿਆ ਈ ਬਾਹਰ
ਇੱਥੇ ਬਾਹਰ ਆ ਜਾਈਏ ਭਾਈ।
ਪੁੱਤ, ਕਿਹੜੀ ਕਲਾਸ ਚ ਪੜ੍ਹਦੀ ਹੈ?
ਇੱਥੇ ਆ ਲਓ ਭਾਜੀ ਬਾਹਰ।
ਹਾਂ।
ਆ ਮਾਲ ਡੰਗਰ ਭਾਈ ਕਿੱਡਾ ਕੰਮ।
ਹੈ? ਫਿਫਥ ਚ? ਕਿੱਥੇ? ਫਤਿਹਗੜ੍ਹ ਸਪਰਾ?
ਨਹੀਂ।
ਫਤਿਹ ਵਾਲੇ, ਫਤਿਹ ਵਾਲੇ, ਠੀਕ ਹੈ। ਤੇ ਪਾਠ ਕਰਦਾ ਹੁੰਦਾ ਫਿਰ? ਹਾਂ, ਜਾਂਦੇ ਸਾਫ ਤੇ ਸੂਰ ਤੇ ਚਲੋ ਬਹੁਤ ਵਧੀਆ।
ਹਾਂਜੀ, ਉੱਥੇ ਕਰਦੇ
ਇੱਕ ਆਪਣਾ ਪੋਤਰਾ ਤੇ ਇੱਕ ਇਹਨਾਂ ਦਾ।
ਅੱਛਾ, ਠੀਕ ਹੈ।
Delhi ਹੁਣੇ ਵੀ ਕਰਨ ਗਏ ਜੀ।
ਠੀਕ ਹੈ, ਚਲੋ ਬਹੁਤ ਵਧੀਆ ਗੱਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਇਧਰ ਸੱਤੇ ਸੁੱਤੇ ਕਿਤੇ ਜ਼ਿਆਦਾ ਹੋਣਾ, ਜ਼ਿਆਦਾ ਹੋਣਾ ਪਾਣੀ।
ਫਿਰ ਤੂੜੀ ਤਾੜੀ ਬਚ ਗਈ ਆ?
ਬਹੁਤ ਜ਼ਿਆਦਾ ਵਾ। ਆਹੋ, ਆਪਣੇ ਬੂਹੇ ਗਾੜੀ ਮਤਲਬ ਫੁੱਟ ਕੇ ਪਿੱਛੇ ਰਹਿ ਗਿਆ ਵਾ।
ਅਜੇ ਥਾਂ ਉੱਚੇ ਆ ਭਾਜੀ ਬੜੇ,
ਹੂੰ ਹੂੰ ਹੂੰ।
ਬਾਕੀ ਬਹੁਤਿਆਂ ਘਰਾਂ ਦਾ ਇਸੇ ਤਰ੍ਹਾਂ ਹੀ ਹੈ।
ਤੇ 23 ਚ ਵੀ ਇਸ ਤਰ੍ਹਾਂ ਵੜ ਗਿਆ ਨਾ ਆਪਣੇ ਘਰੇ?
ਇਸ ਤਰ੍ਹਾਂ ਹੀ।
ਹੂੰ।
ਬੈਠੋ ਸਾਹਿਬ।
ਕੋਈ ਨਹੀਂ, ਮੈਂ ਇੱਥੇ ਬਾਪੂ ਕੋਲ ਬਹਿਣਾ ਮੰਜੇ ਤੇ। ਇੱਥੇ ਮੰਜਾ ਸਗੋਂ ਵਧੀਆ, ਮੰਜੇ ਤੇ ਵਧੀਆ ਸਗੋਂ। ਬਹਿ ਜਾਓ। ਨਹੀਂ ਆਵੇ ਇੱਥੇ ਠੀਕ ਹੈ, ਬਾਪੂ ਕੋਲ ਠੀਕ ਹੈ ਮੰਜੇ ਤੇ।
ਆ ਜਾ ਤਾਇਆ, ਆ ਜਾ।
ਇਹ ਤਾਂ ਹੁਣ ਆਪਾਂ ਜਿਵੇਂ ਆਖੀ ਨੇ ਉਹ ਬਚੀ ਤੂੜੀ ਬਜਾ ਜੋ ਪੱਠਾ ਹੀ ਨਹੀਂ ਮਿਲਿਆ ਕੱਲੀ।
ਹਾਂ, ਬਿਲਕੁਲ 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 ਬਿਲਕੁਲ।
ਗੁਜ਼ਾਰਾ ਕਰਨ ਵਾਲੀ ਗੱਲ ਹੀ ਬਣ ਜਾਂਦੀ।
ਇਹ ਤੇ ਗੁਜ਼ਾਰਾ ਕਰਨ ਵਾਲੀ ਗੱਲ ਆ ਨਾ ਸਰਦੀ ਨੂੰ।
ਹੋਰ ਕੋਈ ਗੱਲ ਤੇ
ਉਹਦੇ ਹੁਣ ਕੀ ਕਰਾਂਗੇ, ਬੱਸ ਦੀ ਗੱਲ ਨਹੀਂ ਰਹੀ ਕੋਈ ਵੀ।
ਕੁਦਰਤੀ ਆਫਤ ਹੁਣ ਸਾਰੇ ਹੀ ਇਹੋ ਹਾਲ ਆ।
ਹੂੰ। ਆ ਡੇਰੇ ਬਾਬੇ ਨਾਨਕ ਅਜਨਾਲੇ ਗੁਰਦਾਸਪੁਰ, ਇੱਥੇ 88 ਚ ਆਇਆ ਸੀ ਪਾਣੀ। 88 ਤੋਂ ਬਾਅਦ 95 ਚ ਮਾੜਾ ਮੋਟਾ ਆਇਆ ਉਧਰ।
95 ਚ ਮਾੜਾ।
ਮਾੜਾ ਮੋਟਾ ਉਧਰ, ਜ਼ਿਆਦਾ ਨਹੀਂ, ਡੇਢ ਡੇਢ ਦੋ ਦੋ ਫੁੱਟ। ਐਰਕਾਂ ਉੱਥੇ ਉਹ 88 ਵਾਲਾ ਹੀ ਕੰਮ ਬਣ ਗਿਆ, ਉੱਥੇ ਵੀ ਬਹੁਤ ਪਾਣੀ ਆ ਗਿਆ।
ਚਲੋ ਹੁਣ ਫਸਲਾਂ ਤੇ ਆਈਆਂ, ਪਰ ਸਾਡੇ ਉਸ ਤਰ੍ਹਾਂ ਤੰਗੀ ਕੋਈ ਨਹੀਂ ਗੀ।
ਆਹੋ, ਤੇ ਸਾਡੇ ਤਾਂ ਕੋਈ ਨਾ ਕੋਈ ਸੌਦਾ ਨਾ ਕੁਛ।
ਇਹ ਹੁਣ ਜਾਣ ਦਾ ਫਾਇਦਾ ਇੱਥੇ ਜਾਣ ਆਉਣ ਦਾ ਬੜਾ ਔਖਾ।
ਉਧਰਲੀ ਸਾਈਡ ਸਾਨੂੰ ਮਿਲ ਵੀ ਜਾਂਦਾ ਨਾ, ਫਿਰ ਸਾਨੂੰ ਲਿਆਉਣ ਦੀ ਦਿੱਕਤ ਬੜੀ ਹੈ।
ਲੈ ਲਓ ਭਾਜੀ।
ਆਉਂਦਾ ਨਹੀਂਗਾ।
ਕਿਸ਼ਤੀ ਦਾ।
ਨਹੀਂ, ਮੈਂ ਤੇ ਆਨਾ ਛੋਟੇ ਬੱਚਿਆਂ ਬੁੱਚਿਆਂ ਨੂੰ ਸਗੋਂ ਤੁਹਾਨੂੰ ਕੱਢ ਲੈਣਾ ਚਾਹੀਦਾ। ਚਲੋ ਸਿਆਣਿਆਂ ਜੇ ਇੱਥੇ ਰਹਿਣਾ।
ਕਈ ਘਰ ਗਏ ਆ।
ਜਾਂਦੇ ਨਹੀਂ ਛੇਤੀ ਕਿਤੇ।
ਕੀ ਕਰੀਏ ਉਹ
ਬੱਚੇ ਰਹਿੰਦੇ ਨਹੀਂ ਨਾ, ਇਹਨਾਂ ਵਿਚਾਰਿਆਂ ਨੂੰ ਘਰੇ ਆਪ ਮਾਲ ਡੰਗਰ 'ਚ ਰਹਿਣਾ ਪੈਂਦਾ, ਇਹ ਬੜਾ ਔਖਾ ਹੋ ਜਾਂਦਾ ਨਾ।
ਨਹੀਂ ਚਲੋ ਵੱਡੇ ਚਲੋ ਰਹਿਣਾ ਵਾ, ਬੱਚਿਆਂ ਨੂੰ ਕੱਢ ਦੇਣਾ ਚਾਹੀਦਾ ਵੈਸੇ, ਬੱਚਿਆਂ ਨੂੰ ਕੱਢ ਦੇਣਾ ਚਾਹੀਦਾ।
ਕਈਆਂ ਘਰਾਂ ਨੇ ਕੱਢੇ ਵੀ ਆ ਵਿਚਾਰਿਆਂ
ਹੋਣੇ ਵੀ ਚਾਹੀਦੇ ਪਾਸੇ, ਅੱਧੇ ਕੁ ਜੀ ਨਾ ਪਾਸੇ ਹੋਣੇ ਚਾਹੀਦੇ ਆ, ਜ਼ਰੂਰੀ ਆ।
ਬਿਲਕੁਲ।
ਇਹ ਜ਼ਰੂਰੀ।
ਦੱਸਾਂ ਕੀ ਆ, ਮੌਸਮ ਦਾ ਕੋਈ ਪਤਾ ਨਹੀਂ ਹੁੰਦਾ।
ਜਿਹੜਾ ਮਾੜਾ ਵਾ।
ਆਪਾਂ ਬੈਠੇ ਆ ਜਿੱਥੇ ਈਓ ਸਾਹਿਬ ਚੋਕਰ ਸਵੇਰੇ ਫਿਰ ਆ ਜਾਊਗਾ। ਹੈਲੋ, ਸਤਿ ਸ਼੍ਰੀ ਅਕਾਲ। ਮੈਂ ਕਿਹਾ ਤੁਹਾਨੂੰ ਜਿਹੜਾ ਉਹ ਆਰਡਰ ਦਿੱਤਾ ਸੀ 500 ਤੋੜੇ ਦਾ, ਸਵੇਰੇ ਆ ਜਾਊਗਾ?
ਸਰ, ਉਹ ਥੋੜਾ ਪਹੁੰਚ ਜਾਏਗਾ ਸਰ।
ਹੈਂ? ਮੈਂ ਕਿਹਾ ਜਿਹੜਾ 500 ਤੋੜਾ ਤੁਹਾਨੂੰ ਕਿਹਾ, ਤੁਹਾਡੀ ਆਵਾਜ਼ ਨਹੀਂ ਆਉਂਦੀ, ਸਵੇਰੇ ਆ ਜਾਊਗਾ?
ਹਾਂਜੀ ਹਾਂਜੀ ਸਰ, ਪੱਕਾ ਆ ਜਾਏਗਾ, ਗੱਲ ਹੋ ਗਈ ਹੈ ਸਰ, ਸਵੇਰੇ ਸਹੀ ਟਾਈਮ ਸਰ ਆ ਜਾਏਗਾ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ। ਇੱਥੇ ਰੇਂਜ ਬੜੀ ਘੱਟ ਹੈ ਨਾ, ਸਵੇਰੇ ਆ ਜੂ ਜੀ।
ਆ ਰੇਂਜ ਪਾਣੀ ਕਰਕੇ।
ਸਵੇਰੇ ਆ ਕੇ ਤੇ ਪਹਿਲਾਂ ਆਪਾਂ ਇੱਥੇ ਹੀ ਲਿਆਵਾਂਗੇ।
ਠੀਕ ਹੈ।
ਆਹੋ, ਉਹ ਤੁਸੀਂ ਗਾਂਹ ਬੇੜੀ ਤੇ ਪਹੁੰਚਾਈ ਜਾਇਓ ਹੋਣਾ ਕਿ ਨਹੀਂ?
ਹਾਂਜੀ ਹਾਂਜੀ।
ਨਹੀਂ, ਬੇੜੀ ਸਾਰਾ ਆਪਣੇ ਕੋਲ ਹੋਊਗੀ ਤੇ ਫੇਰ ਹੀ ਲਿਆਵਾਂਗੇ।
ਆਵੇ ਆ ਤੁਹਾਨੂੰ ਆ ਮੋਟਰ ਬੋਟ ਆ ਇਸੇ ਤੇ ਹੀ ਇਸ ਸਵੇਰੇ ਇੱਥੇ ਰਹਿਣ ਦੇਣੀ ਆ।
ਇਹ ਬੋਟ ਇੱਥੇ ਹੀ ਆ, ਇਹ ਤੁਹਾਡਾ ਸਾਰਾ ਸਮਾਨ ਪਹੁੰਚਾਉਣਾ ਇਸੇ
ਇੱਕ ਨਾ ਮੰਤਰੀ ਸਾਹਿਬ ਹੋਰ ਆਪਣਾ ਸਾਨੂੰ ਵਾਹੀਂਦੇ ਬਾਰੇ ਸਾਡਾ ਸੋਚੋ, ਬਹੁਤ ਬੜਾ ਜ਼ਿਆਦਾ।
ਮੁੜ ਕੇ ਤੁਹਾਨੂੰ ਉਹ ਦੂਜੀ
ਅਜੇ ਨੋਜ ਦਾ ਬੜੀ ਪਾਸ ਹੋਈ ਆ।
ਆਉਰਾਂ ਆ ਗਈ ਆ।
ਹਾਂ, ਪੰਜ ਛੇ ਮੋਟਰਾਂ, ਪੰਜ ਛੇ ਮੋਟਰਾਂ ਡੇਗੀਆਂ।
ਉਰਾ 4 ਕਿੱਲੇ ਉਰਾ ਆ ਗਿਆ ਜੀ।
ਹਾਂ,
ਮੋਟਰਾਂ ਸਭ ਡਾ
ਸਭ ਦੀਆਂ ਡੇਗ।
ਹੂੰ
ਉਹਨਾਂ ਦੀ ਮੋਟਰ ਕੋਠੀ ਅੱਜ ਹੀ ਡਿੱਗੀ ਸਾਡੇ ਸਾਹਮਣੇ ਅੱਖਾਂ ਵੇਖਦੇ ਜੀ।
ਹਾਂ, ਤੇ 8-10 ਕਿੱਲੇ ਥਾਂ ਉਹਨਾਂ ਦਾ ਡਿੱਗ ਪਿਆ, 5 5 2 4 ਦਾ ਸਾਡਾ ਸਾਰਿਆਂ ਦਾ ਜਾ ਪਿਆ।
ਹਾਂ, ਨਹੀਂ, ਉਹ ਪ੍ਰਪੋਜ਼ਲ ਤੁਹਾਡੀ ਬਣੀ ਪਈ, ਪਾਸ ਹੋਈ ਆ, ਬਸ ਆ ਪਾਣੀ ਜੋ ਸੁੱਕਦਾ ਸ਼ੁਰੂ ਹੋ ਜਾਣਾ
ਪਾਣੀ ਘਟੇ ਤੇ ਲੋਕਾਂ
ਹਾਂ, ਇਹ ਆਪਾਂ ਥੋੜਾ
ਨਾਲ ਹੀ।
ਪਾਣੀ ਘਟਦਾ ਫਿਰ।
ਜਿਹਾ ਕੰਮ ਕਰੀਏ
ਆ ਜੇ ਕਰਾਂ ਚਲੋ ਹਨਾ।
ਹਾਂ,
ਕੰਮ ਤੁਹਾਡਾ ਪਾਸ ਹੋਇਆ ਵਾ, ਟੈਂਡਰ ਹੀ ਲੱਗਣਾ ਬਸ, ਜਦੋਂ ਪਾਣੀ ਸੁੱਕ ਗਿਆ ਆਪਾਂ ਟੈਂਡਰ ਲਵਾ ਕੇ ਕੰਮ ਸ਼ੁਰੂ ਕਰਾ ਦੇਣਾ।
ਜੀ। ਆਹ ਜੀ, ਬਹੁਤਾ ਨਹੀਂ ਤਾਂ ਨਾਲ ਥੋੜਾ ਅੱਧਾ ਅੱਧਾ ਆਪਾਂ ਤੋੜੇ ਕੱਚੇ ਤੋੜਿਆਂ ਨਾਲ ਬਣਾ ਕੇ ਅੱਧਾ ਪੱਥਰ ਦਾ ਕਰਕੇ, ਆਹੋ, ਤੇ ਪੱਥਰ ਨਾਲ ਸਹੂਲਤ ਹੋ
ਨਹੀਂ ਲੱਗ ਜਾਣਾ ਪੱਥਰ, ਨਹੀਂ ਤੋੜਿਆਂ ਦਾ ਨਹੀਂ, ਪੱਥਰ ਲੱਗ ਜਾਣਾ ਭਾਜੀ,
ਪੱਥਰ ਦੀ ਨੋਚ ਬੰਨੀ,
ਜੇ।
ਪੱਥਰ ਦੀ ਨੋਚ ਬਣੂਗੀ।
ਤੇ
ਹਾਂ, ਨਹੀਂ ਇਹ ਤੋੜਿਆਂ ਨਾਲ ਨਹੀਂ ਭਾਜੀ, ਇੱਥੇ ਜ਼ੋਰ ਬੜਾ ਪੈਂਦਾ।
ਤੋੜਿਆਂ ਵਾਲਾ ਕੰਮ ਨਹੀਂ ਗਏ। ਨਹੀਂ, ਇਹ ਵੱਡੀ ਨੋਚ ਵੱਜਣੀ ਆ, ਇਹ
ਆਹੋ,
ਇਹ ਤਗੜੀ ਨੋਜ।
ਪਾਸ ਹੋਈ ਆ।
ਹਾਂ,
ਹਾਂ,
ਇਹ ਤੋੜਿਆਂ ਵਾਲਾ ਨਹੀਂਗਾ ਕੰਮ, ਇਹ ਪੱਥਰ ਵਾਲਾ ਹੀ ਆ। ਤੋੜੇ ਤਾੜੇ ਇੱਥੇ ਅੜਨੇ ਆ ਜਿੰਨੇ ਜ਼ੋਰ ਨਾਲ ਪਾਣੀ ਪੈਂਦਾ।
ਆਹ ਵੱਡਾ ਮਰੜਾ
ਇਹ
ਨਾ ਹੂੰ
ਵੱਜਾ ਨਾ, ਉਸ ਹਿਸਾਬ ਨਾਲ ਤੇ ਵੱਜੇ ਤੇ ਫੇਰ
ਹਾਂ, ਇਹ ਤੇ ਐਰੋ ਦੀ
ਹੂੰ
ਚਲੋ ਵਿੱਚ ਤਾਂ ਵਗਣਾ ਹੀ ਏ।
ਨੋਚ ਵਧੂ ਨਾ, ਟੇਢੀ ਵੱਜੂਗੀ ਤੇ ਪਾਣੀ ਪਿਛਾਂਹ ਹਟ ਜਾਊਗਾ, ਨੋਚ
ਬਿਲਕੁਲ ਬਿਲਕੁਲ ਬਿਲਕੁਲ।
ਤੋ ਇਹਨਾਂ ਨੇ ਵਗਣਾ ਤੇ ਇੱਥੇ ਹੀ ਇਹਨੇ ਹੁਣ, ਜਿੰਨਾ
ਵੱਜਣੀ ਇਹਦੀ।
ਹੂੰ
ਪਰ ਚਲੋ ਢਾਹ ਨਾ ਲੱਗੇ, ਬਾਕੀ ਕੋਈ ਗੱਲ ਨਹੀਂ ਆ।
ਚਿਰ ਸਰਕਾਰਾਂ ਨੇ ਉੱਤੋਂ ਵੀ ਇਹਦੇ ਬਾਰੇ ਸੋਚਿਆ ਨਾ।
ਹੂੰ
ਉਹਦਾ ਗੁਰੂਆ ਜਿਵੇਂ ਕੋਈ ਟਰੈਕਟਰ ਵੜੇ ਵਿੱਚ ਉੱਥੇ ਕੰਢੇ ਤੇ ਅਸੀਂ ਗਏ ਤੇ ਐਰੋ ਦੀਆਂ
ਹਾਂ,
ਬੜੀ ਜ਼ਮੀਨ ਢੱਠੀ ਨਾ ਦੀ।
ਇਹ ਮੰਤਰੀ ਸਾਹਿਬ ਜੋ
ਛੱਲਾਂ ਤੂੜੀ ਆ ਛੱਲ
ਹੂੰ
ਬਾਰਿਸ਼ ਹੋ ਰਹੀ ਉਹਦਾ ਹੀ ਪਾਣੀ ਜ਼ਿਆਦਾ ਪਾਣੀ ਹੈ ਨਾ ਜੀ,
ਪੈਂਦੀ ਤਾਂ।
ਬਾਰਿਸ਼ ਦਾ ਹੀ ਆ ਇਹ, ਬਾਰਿਸ਼ ਦਾ ਜਿਹੜਾ ਬੱਦਲ ਨਹੀਂ ਫਟੇ ਉੱਥੇ ਹਿਮਾਚਲ 'ਚ, ਉਹ ਬੱਦਲ ਫਟਣਾ, ਜਿਹੜੇ ਪਹਾੜ ਵੀ ਰੁੜ ਗਏ, ਘਰ ਵੀ ਰੁੜ ਗਏ, ਲੋਕ ਬੜੇ ਰੁੜ ਗਏ ਆ।
ਬਾਰਿਸ਼ ਦਾ ਹੀ ਹੈ ਨਾ। ਹਾਂਜੀ, ਹਿਮਾਚਲ ਚ ਲੋਕ ਰੁੜ ਗਏ ਜੀ,
ਉਹ ਪਾਣੀ ਜਿਹੜਾ ਜ਼ਿਆਦਾ, ਤੇ ਇੱਕ ਉਹ ਤੇ ਉਹਦੇ ਬਾਅਦ 2 ਦਿਨ ਪੰਜਾਬ 'ਚ ਵੀ ਬਾਰਿਸ਼ ਹੋ ਗਈ ਨਾ,
ਰਿਸ਼ਤੇਦਾਰਾਂ ਦਾ ਵੇਹਨੇ ਕੋਸ਼ਿਸ਼ ਕਰਦੇ ਆ ਜੇ ਜਾਇਆ ਗਿਆ ਤੇ।
ਹੋ ਗਈ ਸਰ ਲਗਾਤਾਰ ਹੋਈ
ਉਹਨੇ ਜ਼ਿਆਦਾ ਪਾਣੀ ਵਧਾਤਾ।
ਦੂਜੀ ਦੇ ਨਿਕਲੇ ਬਾਹਰ।
ਹਾਂ ਹਾਂ, ਲਗਾਤਾਰ ਜਿਹੜੀ 2 ਦਿਨ ਪੰਜਾਬ 'ਚ ਹੋ ਗਈ, ਉਹਨੇ ਜ਼ਿਆਦਾ ਪਾਣੀ ਦਾ ਲੈਵਲ ਵਧਾਤਾ।
ਲਗਾਤਾਰ।
ਸਤਿ ਸ਼੍ਰੀ ਅਕਾਲ ਭਾਜੀ।
ਆ ਜਾਓ ਚਾਚਾ ਜੀ,
ਉਹ ਭਾਜੀ ਨਾ ਨਾ ਨਾ, ਉਹਦਾ ਤੇ ਤੁਸੀਂ ਮੇਰੇ ਤੇ ਭਾਰ ਨਾ ਚੜਾਓ, ਤੁਸੀਂ ਮੇਰੇ ਵੱਡੇ ਭਰਾ ਜੇ।
ਆ ਜਾਓ ਇੱਥੇ ਆ ਜਾਓ, ਆ ਜਾਓ ਇੱਧਰ ਆ ਜਾਓ, ਆ ਜਾਓ ਉਧਰ ਆ ਜਾਓ,
ਸਤਿ ਸ਼੍ਰੀ ਅਕਾਲ ਵੀਰ ਜੀ।
ਇੱਥੇ ਬਹਿ ਜਾ ਭਲਵਾਨ।
ਹੋਰ ਭਲਵਾਨ ਜੀ,
ਆ ਜਾਓ ਇੱਥੇ ਬਹਿ ਜਾਓ ਇੱਥੇ।
ਬੱਚਿਆਂ ਨੂੰ ਨਾ ਸਗੋਂ ਸਰਪੰਚ ਜੀ,
ਹਾਂਜੀ,
ਹਾਂਜੀ,
ਬੱਚਿਆਂ ਨੂੰ ਮੈਂ ਬੇਨਤੀ ਕਰਦਾ ਕਢਾ ਦਈਏ।
ਬਿਲਕੁਲ ਬਿਲਕੁਲ।
ਮੀਂਹ ਮੂੰਹ ਦਾ ਪਤਾ ਨਹੀਂ ਹੁੰਦਾ, ਮੌਸਮ ਦਾ।
ਹਾਂਜੀ, ਮੌਸਮ ਖਰਾਬ ਆ।
ਵੇਖੋ ਸਾਰੇ ਜੀ ਨਹੀਂ ਇੱਕ ਥਾਂ ਪਾਉਣੇ ਚਾਹੀਦੇ, ਭਾਵੇਂ ਬੱਚੇ ਤੇ ਨਿਆਣੇ, ਇਹਨਾਂ ਨੂੰ ਸਮਝ ਥੋੜਾ ਹੈ।
ਬਿਲਕੁਲ
ਨਾ ਜੀ ਨਾ,
ਵੇਖੋ ਆਪ ਘਰੇ ਕੋਈ ਗੱਲ ਹੋਵੇ ਨਾ ਤੇ ਜਨਾਨੀਆਂ ਸਿਆਣੀਆਂ ਘਰੇ ਮਾਤਾ ਹੋਵੇ ਤੇ ਉਹ ਕਹਿ ਦਿੰਦੀ ਇੱਕੇ ਗੱਡੀ ਤੇ ਪਿਓ ਪੁੱਤ ਨਾ ਜਾਓ ਇਕੱਠੇ, ਵੀ ਇੱਕ ਜਣਾ ਘਰੇ ਰਹੋ, ਕਿਉਂਕਿ ਘਰੇ ਇੱਕ ਇੱਕ ਦੋ ਦੋ ਤੇ ਜੀ ਆ, ਤੇ ਚਲੋ ਸਿਆਣਿਆਂ ਰਹਿਣਾ ਰਹਿਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬੱਚਿਆਂ ਨੂੰ ਘਰ ਨਹੀਂ ਛੱਡਿਆ ਜਾਂਦਾ, ਬੱਚਿਆਂ ਨੂੰ ਕੱਢ ਦੋ, ਬੋਰਡ ਤੁਹਾਨੂੰ ਦੇ ਦਿੰਦੇ ਆ, ਰਾਤ ਦੀ ਰਾਤ ਚੱਲ ਜਾ ਕਰਨਾ, ਜਗਰੂਪ ਕਾ ਘਰ ਹੈਗਾ, ਹੋਰ ਵਾਧੂ
ਆ ਵੀ ਘਰ ਛੱਡੇ ਵੀ ਨਹੀਂ ਜਾਣੇ। ਹਾਂਜੀ ਹਾਂਜੀ।
ਨਹੀਂ
ਆਪਣੇ ਬੰਦੇ ਆ।
ਨਹੀਂ, ਕੋਈ ਨਹੀਂ, ਕੋਈ ਗੱਲ ਹੀ ਨਹੀਂ ਆ,
ਕੋਈ ਨਾ ਨਹੀਂ ਸਾਹਿਬ,
ਆਹੋ ਆਹੋ
ਭਾਵੇਂ ਮਹਾਰਾਜ ਦੀ ਕਿਰਪਾ। ਮੈਂ ਤੇ ਆਖਿਆ ਮਾਲ ਡੰਗਰ ਵੀ ਭਾਵੇਂ ਉੱਥੇ ਲੈ ਜਾਓ, ਕੋਈ ਗੱਲ ਨਹੀਂ ਆ।
ਆਹੋ, ਤੇ ਬੱਚਿਆਂ ਨੂੰ ਜ਼ਰੂਰ ਇੱਥੋਂ ਆਪਾਂ ਲੈ ਚੱਲੀਏ।
ਇਹ ਕਿਰਪਾ ਹੈ ਮਹਾਰਾਜ ਦੀ।
ਆਉਣਾ ਉਹ ਦਿਨੇ ਬੋਰਡ ਤੁਹਾਡੇ ਕੋਲ, ਦਿਨੇ ਫੇਰ ਆ ਜਾਣ ਬੱਚੇ, ਕਿਉਂਕਿ ਰਾਤ ਨੂੰ ਮੌਸਮ ਦਾ ਪਤਾ ਨਹੀਂ ਕੋਈ, ਹੁਣ ਜਿਵੇਂ ਪਾਣੀ ਤੇ ਲਗਾਤਾਰ ਚੱਲਣ ਦਿਆ, ਜੇ ਬਾਈ ਚਾਂਸ ਬਾਰਿਸ਼ ਜ਼ਿਆਦੀ ਹੋ ਜੇ, ਆਪਾਂ ਤੇ ਕਹਿੰਦੇ ਨਾ ਹੋਵੇ ਬਾਰਿਸ਼, ਤੇ ਜੇ ਬਾਈ ਚਾਂਸ ਜ਼ਿਆਦੀ ਬਾਰਿਸ਼ ਹੋ ਜੇ ਤੇ ਭਾਜੀ ਕੋਈ ਪਤਾ ਨਹੀਂ ਹੁੰਦਾ। ਤੇ ਚਲੋ ਬੱਚੇ ਤੇ ਸੁਰੱਖਿਅਤ ਥਾਂ ਹੋਣ, ਤੁਹਾਨੂੰ ਤੇ ਰਾਤ ਬਰਾਤੇ ਭੱਜ ਨੱਸ ਕੇ ਕੱਢ ਲਾਂਗੇ, ਤੁਸੀਂ ਵੱਡੇ ਜੇ, ਤੁਹਾਂ ਤੈਰ ਵੀ ਲੈਣਾ, ਤੇ ਬੱਚਿਆਂ ਦਾ ਔਖਾ ਹੋ ਜਾਂਦਾ ਨਾ। ਹੁਣ ਇਹਦੇ ਸਾਨੂੰ ਪਤਾ ਜਿਹੜੇ ਦਰਿਆ ਲਾਗੇ ਆ ਵੱਡੇ ਤਕਰੀਬਨ ਤੈਰਨਾ ਜਾਣਦੇ ਆ, ਤੇ ਚਲੋ ਅਸੀਂ ਭੱਜ ਨੱਸ ਕੇ ਕਰ ਲਾਂਗੇ, ਮਿਹਨਤ ਕਰ, ਪਰ ਛੋਟੇ ਬੱਚੇ ਦਾ ਔਖਾ ਹੋ ਜਾਂਦਾ, ਹਨੇਰੇ 'ਚ ਫਿਰ ਬਹੁਤਾ ਔਖਾ ਹੋ ਜਾਂਦਾ।
ਚਲਿਏ ਫਿਰ ਭਾਜੀ ਅੱਗੇ ਅਸੀਂ ਉਧਰੋਂ ਹੋਣਾ ਹੀ ਨਹੀਂ ਤੇ।
ਪ੍ਰਧਾਨ।
ਹਾਂਜੀ।
ਇਹ ਦੋ ਸਵਾਰੀਆਂ ਚ ਬਹਿ ਜਾਣਗੀਆਂ?
ਬਹਿ ਜਾਣਗੀਆਂ, ਬਹਿ ਜਾਣਗੀਆਂ। ਦੋ ਦੋ ਛੱਡ ਕੇ ਭਾਵੇਂ 10 ਪਾ ਦਿਓ, ਅਸੀਂ ਤੁਹਾਨੂੰ ਲੈਣ ਆਏ ਆ।
ਫੋਨ ਲਾਈ ਉਹ ਕਾਰਜ ਦੀ ਮੰਮੀ ਨੂੰ ਤੇ।
ਦੱਸੋ ਆਪਾਂ।
ਅਸੀਂ ਭਾਊ ਜੀ ਭਾਵੇਂ ਅੱਧੀ ਰਾਤ ਤੱਕ ਤੁਸੀਂ ਦੱਸੋ, ਇਹ ਤੁਹਾਡੇ ਲਈ ਬੋਟ ਇੱਥੇ ਹੀ ਰਹਿਣ ਦੇਣੀ ਹੁਣ।
ਲੰਬਰਦਾਰ ਦੇ ਕਰਨੈਲ ਦੇ ਘਰੇ ਬੱਚੇ ਕੱਢਣੇ ਆ, ਉਹ ਇੱਥੇ ਲਾਗੋਂ ਵੀ ਲੈ ਚੱਲਦੇ, ਕੋਈ ਨਹੀਂ, ਆਪਣੇ ਵਾਸਤੇ ਸਹੂਲਤ ਵਾਸਤੇ
ਆਓ ਫੋਨ ਲਾਉਣ ਡਏ ਸੀ ਵੀ ਅਸੀਂ ਜਾਣਾ ਵਾ ਛਿੰਦਰ ਨੇ ਤੇ।
ਕੋਈ ਨਹੀਂ, ਕੋਈ ਕਰੋ ਤੁਸੀਂ ਦੱਸੋ।
ਛਿੰਦਰ ਨੂੰ ਆਓ ਠੀਕ ਨਹੀਂ ਉਹ ਬਿਮਾਰ ਆ।
ਉਹਨਾਂ ਤੱਕ ਮੈਸੇਜ ਪਹੁੰਚਾਈਏ ਵੀ ਤਿਆਰ ਹੋ ਕੇ ਆ ਜਾਓ।
ਨਹੀਂ, ਤਿਆਰ ਹੋ ਕੇ ਕੀ ਉਧਰੋਂ ਹੀ ਬਹਾ ਲੈਂਦੇ ਆ ਕਿ?
ਨਹੀਂ, ਆਪਣੇ ਇੱਥੇ ਨੇੜੇ ਘਰ ਆ।
ਭਾਜੀ।
ਅੱਛਾ।
ਆਪਾਂ ਉਹਨਾਂ ਜਿਹੜੇ ਅੱਗੋਂ ਲੈ ਆਉਣੇ, ਇੱਥੋਂ ਆਪਾਂ ਮੁੜ ਕੇ ਜਾਂਦੇ ਬਾਲਾਂ।
ਠੀਕ ਆ।
ਹਾਂਜੀ ਹਾਂਜੀ।
ਪਰ ਮੈਂ ਫੇਰ ਬੇਨਤੀ ਕਰਦਾ, ਛੋਟੇ ਬੱਚੇ ਜਿਹੜੇ ਨਾ, ਜਿਵੇਂ ਆ ਛੋਟਾ ਮੁੰਡਾ ਆ।
ਬੱਚੇ ਅੱਜ ਭਾਜੀ ਅਸੀਂ ਘੱਲੇ ਇਹ ਬੱਚੇ ਅੱਜ ਤੇ ਕੁੜੀ ਰੋਣ ਲੱਗ ਪਏ, ਗਏ ਨਹੀਂ।
ਨਹੀਂ, ਇੱਕ ਜਣਾ ਸਿਆਣਾ ਨਾਲ ਚੱਲ ਜਾਓ ਨਾ, ਫਿਰ ਉਹਨਾਂ ਜੀ ਲਾ ਲੈਣਾ।
ਇੱਕ ਜਣਾ ਨਾਲ ਬੱਚੇ ਨਹੀਂ ਰਹਿੰਦੇ।
ਇਹ ਤਾਂ ਇੱਕ ਜਣਾ ਘਰੋਂ ਸਿਆਣਾ ਚੱਲ ਜਾਓ, ਮੇਰੀ
ਕੱਲੇ ਜਵਾਬ ਨਹੀਂ ਨਾ ਜਾਂਦੇ।
ਕੱਲੇ ਨਹੀਂ, ਰਾਤ ਦੀ ਰਾਤ ਲੈ ਜਾਓ, ਦਿਨੇ ਫੇਰ ਆ ਜਿਓ।
ਇਹਨਾਂ ਵੀ ਚੱਲ ਥਾਂ ਥੋੜਾ ਪਿਆ, ਉਹ ਘਰ ਨਾ ਸਾਹਮਣੇ ਹੋਵੇ ਥਾਂ ਉੱਚਾ ਜੀ ਉੱਥੇ, ਇਸ ਕਰਕੇ ਅਸੀਂ ਥੋੜਾ ਚੱਲ ਕੋਈ ਗੱਲ।
ਆ ਜਿਹੜਾ ਘਰ ਸਾਹਮਣੇ ਆ?
ਸਾਹਮਣੇ ਘਰ, ਹਾਂਜੀ, ਇਹਨਾਂ ਦਾ ਆਪਣੇ ਚਾਚੇ ਦਾ ਹੀ ਆ ਸਾਹਮਣੇ ਨਾ, ਤੇ ਉੱਚਾ ਥਾਂ, ਕਾਫੀ ਜਗ੍ਹਾ ਉੱਚੀ ਆ।
ਦੂਜਾ ਦੀਪ ਆ ਬਾਹਰ ਨੂੰ ਪਾਣੀ
ਆਵੇ ਪਿਆ ਪਾਣੀ ਦਾ ਕੱਢਾ ਫੜਾ ਉਹਨਾਂ ਪਾਣੀ ਫੜਾ।
ਹੁਣ ਆਪਣੇ ਸ਼ੁਰੂ ਵਿੱਚ ਬਹੁਤ ਮੈਂ ਇੱਥੇ ਨਾ ਸਵੇਰੇ ਝੋਲਾ ਐਵੇਂ ਲਫਾਫਾ ਜਿਹਾ ਪਾ ਲਿਆ ਤਾਂ ਗੁੱਡੀ ਨਿੱਕੀ ਜੀ ਤੇ ਮੈਨੂੰ ਆਂਦੀ, ਬਾਪੂ ਇਹ ਝੋਲਾ ਫੜਿਆ ਕਿੱਥੇ ਚੱਲਿਆ? ਤੇ ਮੈਂ ਨਹੀਂ, ਮੈਂ ਤਾਂ ਚੱਲਿਆ ਵਾਂਢੇ। ਨਾ ਨਾ ਤੂੰ ਚਲੀ
ਆ ਵੱਡੀ ਪੋਤਰੀ ਆ?
ਆ ਪੋਤਰੀ।
ਉਹ ਬੱਚਿਆਂ ਨੂੰ ਮੋਹ ਤੇ ਹੁੰਦਾ ਵੱਡਿਆਂ ਨਾਲ ਆ ਲਹੂ ਆਪਦਾ, ਲਹੂ ਆਪਦਾ, ਲਹੂ ਪਿਆਰ ਹੁੰਦਾ।
ਆਹ ਨਾ ਛੱਡਣ ਨੂੰ ਜੀ ਨਹੀਂ।
ਪੜ੍ਹ ਕੇ ਅਫਸਰ ਬਣ ਜਾਓ ਚੰਗਾ, ਠੀਕ ਆ? ਜੇ ਪੜ੍ਹਾਈ ਕਰ ਜਾਏਗਾ ਤੇ ਨੌਕਰੀ ਤੈਨੂੰ ਭਗਵੰਤ ਮਾਨ ਨੇ ਦੇ ਦੇਣੀ ਆ, ਤੇ ਪੜ੍ਹ ਜਾ ਤਗੜਾ ਹੋ ਕੇ, ਠੀਕ ਆ? ਟੀਵੀ 'ਚ ਵੇਹਨਾ ਹੁੰਦਾ ਨਾ, ਨੌਕਰੀਆਂ ਮਿਲਦੀਆਂ ਮੁੰਡਿਆਂ ਕੁੜੀਆਂ ਨੂੰ।
ਦੇਖਿਆ ਪਰਸੋਂ ਕਿੰਨੇ ਵੰਡਣ ਡਏ ਸੀ ਸਰਟੀਫਿਕੇਟ।
ਵੇਹਨਾ ਹੁੰਦਾ ਕਿ ਨਹੀਂ? ਵੇਹਨਾ ਨਾ, ਤੇ ਪੜ੍ਹ ਜਾਏਗਾ ਤੇ ਫਿਰ ਨੌਕਰੀ ਮਿਲ ਜੂਗੀ।
ਆਹੋ ਜੀ, ਚਲੋ।
ਆ ਪਾਣੀ ਤੇ ਇਸ ਤਰ੍ਹਾਂ ਹੀ ਚੱਲੀ ਜਾਣੇ ਆ ਤੇ ਆਈ ਜਾਣੇ ਆ।
ਪੜ੍ਹਾਈ ਦੀ ਗੱਲ ਆ, ਪੜ੍ਹਾਈ ਹੋਵੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਤੇ।
ਚੱਲ ਹੁਣ ਸੀਰਤ ਚੰਗਾ ਬਾਏ।
ਮਾਸੜਾ ਮਾੜਾ ਇਧਰੋਂ ਕਰਿਓ, ਮਾੜਾ ਜਿਹਾ ਧੱਕਾ ਲਾਇਓ ਇਧਰੋਂ।
ਮਾੜਾ ਇੱਕ ਪਿੱਛੇ ਕੋ ਢਾਲੋ ਮਾੜਾ, ਇੱਧਰ ਆਇਓ ਚਲੇ ਮਾੜਾ।
ਖਲੋ ਜੋ ਮਾੜਾ
ਸਾਈਡ ਲੱਗੀ ਆ।
ਚੱਲ ਜੂ ਐਂਦੀ ਨੂੰ।
ਨਹੀਂ, ਮੈਂ ਆਂਦੀ ਕਰੀ
ਮਾੜਾ ਥੱਲੇ ਪਿਛਾਂਹ ਹਟਾ ਦਿਓ।
ਉਧਰ
ਚੱਲ ਠੀਕ।
ਕਮਰਿਆਂ ਦੇ ਪਿੱਛੋਂ।
ਠੀਕ ਠੀਕ।
ਆ ਮਾੜਾ ਚੱਪਾ ਕੱਢਿਓ।
ਕੱਢ ਲਾ, ਆ ਵੀ ਕੱਢ ਲਾ।
ਇਧਰੋਂ ਡੱਕ ਲੈਨੇ।
ਪਿਛਾਂਹ ਢਾਲੋ।
ਆ ਵੀ ਫੜੀ।
ਮਾੜਾ ਐਨੂੰ ਕਰੋ ਨਾ, ਉਧਰ ਮੂੰਹ ਇਹਦਾ ਆਉਂ ਨੂੰ ਖੜਨਾ ਨਾ। ਅੱਛਾ।
ਆਉਂਦੀ ਜਾਣਾ ਆਪਾਂ, ਜਿੱਧਰ ਮੁੰਡੇ ਜਾਂਦੇ।
ਥੱਲੇ ਨੂੰ ਜਾਂਦੇ ਫਿਰ।
ਜਿੱਧਰ ਮੁੰਡੇ ਜਾਂਦੇ।
ਥੱਲੇ ਜਾਣਾ।
ਪਿੱਛੋਂ ਦੀ ਖੜਨਾ।
ਨਹੀਂ, ਐ ਨੂੰ ਮੂੰਹ ਕਰ ਲਓ ਨਾ।
ਇਧਰ ਨੂੰ ਕਰ।
ਆਹ ਮੂੰਹ ਐ ਨੂੰ ਕਰ ਲਓ।
ਉੱਚਾ ਜੇ ਵੀਰੇ, ਮਗਰ ਥਾਂ ਉੱਚਾ ਜੇ।
ਚੰਗਾ ਭਾਜੀ, ਚੰਗਾ ਜੀ।
ਆ ਪਰਲੇ ਬੰਨੇ ਹੁੰਦੀ।
ਹਾਂ ਜੀ, ਪਿੱਛੋਂ ਦੀ।
ਚਲੋ ਜੀ, ਕਰੋ ਚਾਲੂ।
ਤਾਂ ਮਾਲੇ ਨਾ ਜੇ ਤਾਂ ਅੱਜ ਸਵੇਰ ਲੈ ਜੇ ਤੇ ਫੇਰ ਜੇ ਕੋਈ ਟਾਈਮ ਜ਼ਿਆਦਾ ਰਹਿ ਜਾਵੇ ਇਹ ਮੁੜ ਕੇ ਠਾਂ
ਥੋੜਾ ਥੋੜਾ ਜਾਣ ਤੋਂ ਥੱਲੇ।
ਜਿੱਥੇ ਵੀਰ ਜਾਂਦੇ ਉੱਥੇ ਘੁਮਾ ਦਿਓ।
ਚਲੋ ਹੁਣ ਜਾਣ ਦੋ।
ਇੱਥੇ ਨਹੀਂ, ਇੱਥੇ ਥੋੜਾ ਜਾਣ ਦੋ, ਇੱਥੇ ਬੁਰਜੀ ਹੋਣੀ ਜੀ।
ਜਾਂਦੇ ਇੱਥੋਂ ਸਿੱਧਾ ਹੀ ਜਾਂਦੇ ਆ ਜੀ, ਪਰਾਂ ਨੂੰ ਰੱਖ ਕੇ।
ਸਿੱਧਾ ਜਾਣ ਦੋ।
ਸਿੱਧਾ ਜਾਂਦੇ ਇੱਥੋਂ। ਆਵੇ ਇੱਥੇ ਇੱਕ ਬੁਰਜੀ ਆਵੇ।
ਵਾਟਰ ਸਿੱਧਾ।
ਆ ਤੁਹਾਡੇ ਲਾਗੇ ਜੀ।
ਬਸ ਐਂ ਘੁਮਾ ਲਓ ਹੁਣ। ਐ ਜਾਣਾ ਵੀਰੇ, ਉਹ ਆਪਾਂ ਜਾਣਾ ਉੱਥੇ ਪਿੱਛੇ ਐ ਘਰ ਦੇ ਮਗਰ। ਹਾਂ, ਐਂ ਸਿੱਧਾ ਜਾਣਾ।
ਹਾਂ ਹਾਂ, ਘਰੇ ਹੀ ਆ। ਨਹੀਂ ਆ।
ਬਸ ਵੀਰੇ, ਐ ਖੱਪੇ ਥਾਣੀ ਕੱਢਣਾ ਆਪਾਂ।
ਸਿੱਧੇ ਜਾਂਦੇ ਹੁਣ।
ਕੋਈ ਗੱਲ ਨਹੀਂ, ਆ ਜਾਓ। ਠੀਕ ਕੋਈ ਨਹੀਂ, ਆ ਜਾਓ, ਆ ਜਾਓ, ਕੋਈ ਗੱਲ।
ਇਹ ਇਧਰੋਂ ਬੱਚਿਆਂ ਜਾਣਾ, ਜੋ ਬੱਚੇ ਬੁੱਚਿਆਂ ਨੂੰ ਕੱਢ ਲਈਏ ਉਧਰ।
ਚਲੇ ਗਏ ਨੇ।
ਚਲੇ ਗਏ, ਇਕੱਲੇ ਹੀ ਆਉਂਦੇ।
ਗਏ ਡੰਗਰ ਲੈ ਕੇ।
ਅੱਛਾ ਜੀ।
ਤੁਹਾਂ ਵੀ ਜੇ ਜਾਣਾ ਆ ਦੱਸ ਦਿਓ, ਇਹ ਤੁਹਾਡੇ ਕੋਈ ਆ ਮੋਟਰ ਬੋਟ, ਭਾਵੇਂ ਸਵੇਰੇ ਜਾਣਾ ਜਦੋਂ ਵੀ ਜਾਣਾ ਆ ਦੱਸ ਦਿਓ ਜੀ।
ਡੰਗਰ ਲੈ ਕੇ ਬਾਹਰ ਚਲ ਗਏ ਆ, ਡੰਗਰ ਸਾਰੇ ਲੈ ਗਏ।
ਡੰਗਰ ਉਧਰ ਬਾਹਰ ਕੱਢ ਲਏ ਨੇ ਨਾ।
ਹੈਂ? ਅੱਛਾ, ਉੱਥੇ ਗੁਰਦੁਆਰੇ।
ਹਾਂਜੀ।
ਇਹ ਦੋ ਹੀ ਆ ਨਾ ਪਿਓ ਪੁੱਤ, ਉਹ ਲੈ ਗਏ ਉਹਨੇ ਪਸ਼ੂ। ਤੇ ਉਹ ਆਜੂ ਜਾਈਦਾ ਆਪ।
ਭਾਜੀ, ਇਹਦਾ ਸਾਫ ਪੈਂਦਾ, ਥੋੜਾ ਨੀਵਾਂ ਹੀ ਦਰਿਆ ਆਉਂਦਾ ਨਾ ਅੱਗੇ ਅੱਗੇ ਥੋੜਾ ਥੋੜਾ ਉਹਦੇ।
ਅੱਛਾ, ਉਹ ਉੱਚਾ ਤੇ ਆ ਨਿਮਾਣ ਆ ਸਾਰੀ।
ਨੀਵਾਂ ਹੀ ਲਗਾਤਾਰ ਹੀ।
ਆ ਪਾਣੀ ਵੀ ਐ ਨੂੰ ਜਾਂਦੇ ਆ ਸਾਰਾ।
ਉਹ ਘਰੇ ਜਾਣਾ ਸਾਹਮਣੇ, ਹਿਸਾਬ ਲਾ ਲਓ। ਉਹ ਸਾਹਮਣੇ ਨੰਬਰਦਾਰ ਦੇ ਘਰੇ ਜਾਣਾ। ਹਾਂਜੀ ਹਾਂਜੀ, ਨਾਲ ਸਿੱਧਾ ਹੀ ਘੁੰਮਦਾ ਇੱਧਰ ਨੂੰ ਕਰੋ ਨਾਲ ਨੂੰ।
ਨਾਲ ਨਾਲ ਹੀ ਗੱਲ ਝੋਨਾ ਦੇ।
ਇਹ ਨਾਲ ਨਾਲ ਰੱਖੋ ਵੀਰ ਜੀ।
ਇੱਧਰ ਨੂੰ ਰੱਖੋ, ਇੱਧਰ ਪਾਣੀ।
ਹਾਂ, ਕੰਧ ਦੇ ਨਾਲ ਰੱਖੋ। ਹਾਂ, ਨਾਲ ਨਾਲ ਐ ਨਹੀਂ ਜਾਣਾ।
ਆਹੋ, ਉਧਰ ਠੀਕ ਹੈ, ਇੱਧਰ ਝੋਨਾ ਰਾਜ।
ਅੱਜ 3 ਦਿਨ ਹੋ ਗਏ ਆ।
ਨਹੀਂ, ਤਰਪਾਲਾਂ ਲੈ ਲਈਆਂ, ਆ ਗਈਆਂ ਤੁਹਾਡੇ ਗੁਰੂ ਘਰ ਤੋਂ ਉੱਥੋਂ ਆ ਬੋਰਡ ਤੇ ਤੁਸੀਂ ਲੈ ਆਇਓ ਜੀ। ਆਹੋ, ਆ ਲੈਣ ਦੀਆਂ ਆਪਾਂ ਗੁਰੂ ਘਰ।
ਉਹ ਰਾਤ ਥੋੜਾ ਹਨੇਰਾ ਹੋ ਗਿਆ।
ਹਾਂਜੀ।
ਅਸੀਂ ਰਾਤੀ ਹੀ ਲੈਣ ਦੀਆਂ ਸੀ ਤੇ ਉਹ ਉੱਥੇ ਸੇਵਾ ਕਰਨ ਲੱਗ ਪਏ, ਟਾਈਮ ਲੱਗ ਗਿਆ ਸੀਗਾ, ਹਨੇਰਾ ਹੋ ਗਿਆ ਤੇ ਹੁਣ ਹਨੇਰੇ 'ਚ ਰੋਕ ਨਹੀਂ ਆਉਣਾ। ਆ ਹੁਣ ਤੁਸੀਂ ਨਾਲ ਚੱਲ ਜਿਓ ਤੇ ਜਿਹੜੇ ਘਰ ਹੈਗੇ ਆ ਸਾਰਿਆਂ ਨੂੰ ਲਿਆ ਕੇ ਦੇ ਦਿਓ।
ਠੀਕ ਹੈ ਜੀ।
ਇੱਧਰ ਹੀ ਤਾਂ ਹੀ ਰੱਖ ਲਾ ਪੁੱਤ।
ਥੋੜਾ ਥੋੜਾ ਐ ਨੂੰ ਹੀ ਰੱਖੋ।
ਆਹੋ, ਐ ਤਾਂ ਹੀ ਰੱਖ, ਤਾਂ ਹੀ।
ਥੋੜੀ ਸਾਈਡ ਨੂੰ ਆਉਂਦਾ ਥੋੜਾ ਜਿਹਾ ਆਦਮੀ ਰੋਜ਼ ਦੇ ਨਾਲ।
ਜਗਰੂਪ, ਇਹਨਾਂ ਨੂੰ ਭਾਵੇਂ ਉਹ ਜੇ ਉੱਥੇ ਜਾਣਾ ਤਾਂ ਉਧਰਲੇ ਬੰਨ ਤੇ ਲਾ ਦਿਓ।
ਨਹੀਂ, ਇਹਨਾਂ ਨੇ ਆਪਣੇ ਇਹਨਾਂ ਨੇ ਬੰਨ ਤੇ ਪਾਰ ਜਾਣਾ।
ਇਹਨਾਂ ਉਸੇ ਬੰਨ ਤੇ ਜਾਣਾ, ਉੱਥੇ ਲਾ ਦਿਓ।
ਅੱਛਾ, ਉੱਧਰ ਲਾ ਦਈਏ।
ਉੱਥੋਂ ਤੁਹਾਨੂੰ ਇਧਰੋਂ ਆਉਣਾ ਦੂਰ ਪੈ ਜਾਣਾ ਜੀ।
ਪਰਲੇ ਬੰਨ ਤੇ ਲਾ ਦਈਏ।
ਨਹੀਂ, ਇਹ
ਇਹ ਆਂਦੇ ਭਾਵੇਂ ਉਧਰ ਕੱਢ ਦੋ, ਭਾਵੇਂ ਇੱਧਰ ਕੱਢ ਦੋ, ਸਾਨੂੰ ਬਾਹਰ ਕੱਢ।
ਉਹ ਆਂਦੇ ਆ।
ਇਹ ਆਪਣੇ ਆਪ ਆਪਣੇ ਆ।
ਆਹੋ, ਤੇ ਫਿਰ ਭਾਵੇਂ ਵੇਖ ਲਓ।
ਇਹਨਾਂ ਨੂੰ ਉਧਰ ਲਾ
ਕੱਢ ਕੇ ਲਿਆਉਣਾ ਉਹਨਾਂ ਨੇ ਤੇ ਉਧਰ ਫਿਰ ਉਧਰ ਲਾ ਦੇਣਾ।
ਵੇਖੋ, ਮੈਂ ਮਿਲਣਾ ਆ ਆਪਦੇ ਭਰਾਵਾਂ ਨੂੰ, ਮੈਨੂੰ ਇਹ ਆ ਵੀ ਭਰਾਵਾਂ ਨੂੰ ਮਿਲ ਗਏ ਤੇ ਸਹੀ।
ਆਵੇ ਚਾਚੇ ਕਰਨੈਲ ਵਾਲੇ।
ਇਹ ਮੰਤਰੀ ਸਾਹਿਬ ਆਪਣੇ ਵਰਗੇ ਹੀ ਆ ਨਾ, ਕੋਈ ਉਹੋ ਜਿਹਾ ਨਹੀਂ ਨਾ ਹੈਗਾ। ਹਾਂ, ਇਹ
ਰਸਤਾ ਫੜੀ ਜਾਂਦਾ।
ਨਹੀਂ ਨਹੀਂ,
ਅੱਗੇ ਹੋ ਕੇ ਸੁੱਟ ਦੇ।
ਗਾ ਨਹੀਂ ਤੇ ਆਪਾਂ ਇੱਧਰ ਜਾਂਦੇ ਨੇ, ਭੱਜ ਗਏ ਇੱਥੋਂ।
ਮੈਂ ਦੋਵਾਂ ਨੂੰ ਕਿਹਾ ਵੀ ਆਓ ਚੱਲੀਏ, ਤੇ ਉਹ ਕਹਿੰਦੀਆਂ ਨਹੀਂ, ਅਸੀਂ ਨਹੀਂ ਜਾਣਾ। ਤੇ ਮੈਂ ਕਿਹਾ ਤੇਰੇ ਦਾਦੂ ਨੂੰ, ਤੇਰੀ ਦਾਦੀ ਨੂੰ, ਤੇਰੇ ਮੰਮੀ ਨੂੰ, ਡੈਡੀ ਨੂੰ, ਸਾਰਿਆਂ ਨੂੰ ਲੈ ਜਾਈਏ ਫਿਰ। ਉਹ ਨਿੱਕੀਆਂ ਜਿਹੀਆਂ ਕੁੜੀਆਂ ਕਹਿੰਦੀਆਂ ਫਿਰ ਵੀ ਨਹੀਂ ਅਸੀਂ ਜਾਣਾ, ਵੀ ਇੰਨਾ ਘਰ ਨਾਲ ਮੋਹ ਤੇ ਹੁੰਦਾ। ਪਰ ਬੇਨਤੀ ਇਹ ਆ ਵੀ ਜਿਹੜੇ ਛੋਟੇ ਬੱਚੇ ਆ ਨਾ, ਜਿਵੇਂ ਆਹ ਛੋਟੇ ਛੋਟੇ ਬੱਚੇ ਆ, 12-13 ਸਾਲ ਤੱਕ ਦੀ ਉਮਰ ਤੱਕ ਦੇ ਛੋਟੇ, ਮਤਲਬ ਕਹਿ ਲਓ ਵੀ ਛੋਟੇ 2 ਸਾਲ ਦੇ, 4 ਸਾਲ ਦੇ, 5 ਸਾਲ ਦੇ, ਚਲੋ ਜਿਹੜਾ ਦੁੱਧ ਚੁੰਘਦਾ ਬੱਚਾ ਉਹ ਤੇ ਮਾਂ ਨਾਲ ਹੀ ਰਹਿਣਾ। ਤੇ ਮੈਂ ਇਹ ਬੇਨਤੀ ਕਰੂੰਗਾ ਵੀ ਮਾਵਾਂ ਨਾਲ ਲੈ ਕੇ 12-13 ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਲੈ ਕੇ ਬਾਹਰ ਜਿੱਥੇ ਵੀ ਕਹਿਣਗੇ ਅਸੀਂ ਰਿਸ਼ਤੇਦਾਰਾਂ ਕੋਲ ਭੇਜਣਾ, ਰਿਸ਼ਤੇਦਾਰਾਂ ਕੋਲ ਛੱਡ ਆਵਾਂਗੇ। ਜੇ ਕੋਈ ਨਹੀਂ ਰਹਿਣ ਨੂੰ ਇੰਤਜ਼ਾਮ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ। ਤਾਂ ਮੈਂ ਤਾਂ ਗੱਲ ਕਰਨ ਲੱਗਾ ਵਾਂ, ਅੱਜ ਦੀ ਘਟਨਾ ਹੈ, ਇੱਥੇ ਹੀ ਦਰਿਆ ਦੇ ਵਿੱਚ ਢਾਬਸਰ ਵਾਲੇ ਬਾਬਿਆਂ ਦਾ ਗੁਰਦੁਆਰਾ ਸਾਹਿਬ ਆ।
ਉਸ ਗੁਰਦੁਆਰਾ ਸਾਹਿਬ ਤੋਂ ਬਾਬੇ ਪਾਣੀ ਆਇਆ ਜ਼ਿਆਦਾ ਕਰਕੇ, ਅਜੇ ਗੁਰਦੁਆਰਾ ਸਾਹਿਬ ਦੇ ਅੰਦਰ ਉੱਚੀ ਜਗ੍ਹਾ ਤੇ ਪਾਣੀ ਨਹੀਂ ਚੜ੍ਹਿਆ। ਵੈਸੇ ਪਾਣੀ ਜਿੱਥੇ ਪੱਠੇ ਪੁੱਠੇ ਸਬਜ਼ੀ ਬੀਜੀ ਉੱਥੇ ਚੜ੍ਹ ਗਿਆ ਤੇ ਬਾਬਾ ਜੀ ਨੇ ਆਪਦਾ ਜਿਹੜਾ ਘੋੜਿਆਂ ਦਾ ਦਲ ਆ ਉਹ ਸਾਰਾ ਬੁਰਜ ਪੂਹਲੇ ਲੈ ਗਏ। ਉਹ ਬੁਰਜ ਪੂਹਲੇ ਤੋਂ ਦੋ ਛੋਟੇ ਛੋਟੇ ਬੱਚੇ 10-10, 11-11 ਸਾਲ ਦੇ ਉਹ ਘੋੜੇ ਵੇਖਣ ਆ ਗਏ। ਉਹ ਘੋੜੇ ਉੱਥੇ ਇਹਨਾਂ ਬੱਧੇ ਸੀ, ਲਾਗੇ ਭੱਠਾ ਸੀ ਬੁਰਜ ਪੂਹਲੇ ਪਿੰਡ। ਭੱਠੇ ਵਾਲਿਆਂ ਨੇ ਕਿਤੇ ਟੋਆ ਪੁੱਟਿਆ ਸੀ 4-5 ਫੁੱਟ ਡੂੰਘਾ ਕਿਤੇ ਪਹਿਲਾਂ, ਤੇ ਉਹਨਾਂ ਉਹਨੂੰ ਪੂਰ ਕੇ ਮਿੱਟੀ ਪੱਧਰ ਕਰਤਾ। ਉਹ ਪੱਧਰ ਕਰਤਾ ਤੇ ਉਹ ਜਦੋਂ ਹੁਣ ਬਰਸਾਤ ਪਈ ਆ, ਉਹ ਪੋਲਾ ਹੋ ਗਿਆ, ਉਹ 'ਚ ਪਾਣੀ ਖੜ੍ਹਾ ਸੀ। ਉਹ ਬੱਚੇ ਘੋੜੇ ਵੇਂਹਦੇ ਵੇਂਹਦੇ, ਉਹ ਦੋਵੇਂ ਮੁੰਡੇ ਸੀ, ਉਹ ਉਸ ਟੋਏ ਦੇ ਵਿੱਚ ਵੜ ਗਏ ਤੇ ਕਿਸੇ ਨੇ ਵੇਖਿਆ ਨਹੀਂ ਤੇ ਦੋਵਾਂ ਬੱਚਿਆਂ ਦੀ ਥੋੜ੍ਹੇ ਜਿਹੇ 4-5 ਫੁੱਟ ਪਾਣੀ 'ਚ ਹੀ ਡੁੱਬਣ ਨਾਲ ਮੌਤ ਹੋ ਗਈ। ਕਿਉਂਕਿ ਛੋਟੇ ਬੱਚੇ ਨੂੰ ਸਮਝ ਨਹੀਂ ਹੁੰਦੀ, ਪਤਾ ਨਹੀਂ ਹੁੰਦਾ। ਘਰਾਂ ਦੇ ਬਾਹਰ ਆਪਣੇ ਪਾਣੀ ਆ, ਜੇ ਬਾਈ ਚਾਂਸ ਆਪਾਂ ਭਾਵੇਂ ਜਿੰਨਾ ਮਰਜ਼ੀ ਧਿਆਨ ਰੱਖੀਏ, ਕਿਤੇ ਖੇਡਦਾ ਖੇਡਦਾ ਬੱਚਾ ਬਾਹਰ ਚੱਲ ਜੇ ਤੇ ਪਾਣੀ ਤੇ ਬਾਹਰ 10-10, 12-12 ਫੁੱਟ ਪਾਣੀ ਚੱਲਣ ਡਿਆ। ਇਸ ਕਰਕੇ ਮੇਰੀ ਬੇਨਤੀ ਆ ਕਿ ਬੱਚੇ ਆਪਣੀ ਸਭ ਤੋਂ ਵੱਡੀ ਜਾਇਦਾਦ ਬੱਚੇ ਆ। ਬੱਚੇ ਆਪਣੇ, ਇਹੋ ਬੱਚੇ ਪੜ੍ਹ ਲਿਖ ਕੇ ਕੋਹੇ ਨੂਰ ਹੀਰੇ ਬਣ ਜਾਣੇ ਆ। ਇਹਨਾਂ ਨਾਲ ਮੈਂ ਅੱਗੇ ਗੱਲਾਂ ਕਰਦਾ ਆ ਰਾਹ ਦੇ ਵਿੱਚ ਵੀ ਪੁੱਤ ਪੜ੍ਹ ਲਿਖ ਕੇ ਅਫਸਰ ਬਣ ਜਿਓ, ਇਹ ਪਾਣੀ ਤੇ ਦਰਿਆਵਾਂ ਦੇ ਵਿੱਚ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਆ। ਤੇ ਆਪਾਂ ਪੜ੍ਹ ਲਿਖ ਕੇ ਅਫਸਰ ਬਣ ਜਾਣਾ ਤੇ ਅਫਸਰ ਬਣ ਕੇ ਆਪਾਂ ਆਪਦੇ ਪਰਿਵਾਰ ਦਾ, ਆਪਦੇ ਇਲਾਕੇ ਦਾ, ਆਪਦੇ ਵੱਡ ਵਡੇਰਿਆਂ ਦਾ ਨਾਂ ਰੋਸ਼ਨ ਕਰਨਾ। ਤੇ ਮੇਰੀ ਫੇਰ ਇੱਕ ਵਾਰ ਸਾਰੇ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਆ, ਤਕਰੀਬਨ ਹੀ ਇਹਨਾਂ ਪਿੰਡਾਂ ਦੇ ਵਿੱਚ ਨਾ ਬਹੁਤ ਪਰਿਵਾਰ ਘਰਾਂ ਦੇ ਵਿੱਚ ਬੈਠੇ ਆ, ਪਸ਼ੂ ਵੀ ਘਰਾਂ ਦੇ ਵਿੱਚ ਹੀ ਆ। ਚਲੋ ਪਸ਼ੂ ਨਹੀਂ ਕੱਢਣੇ, ਵੱਡਿਆਂ ਨੇ ਰਹਿਣਾ ਘਰਾਂ 'ਚ ਬਹਿ ਲੈਣ, ਪਰ ਛੋਟੇ ਬੱਚਿਆਂ ਨੂੰ ਜ਼ਰੂਰ ਘਰਾਂ 'ਚੋਂ ਆਪਦੇ ਰਿਸ਼ਤੇਦਾਰਾਂ ਕੋਲ ਲੈ ਜਾਓ। ਵੇਖੋ ਘੜੀ ਦੇ ਘੁੱਸਿਆਂ 100 ਕੋਹ ਤੇ ਜਾ ਪਈਦਾ ਤੇ ਕਈ ਵਾਰ ਨਿੱਕੀ ਜਿਹੀ ਜਿਹੜੀ ਆਪਣੀ ਅਣਗਹਿਲੀ ਆ ਨਾ, ਉਹਦੇ ਕਰਕੇ ਇਹੋ ਜਿਹਾ ਖਮਿਆਜਾ ਭੁਗਤਣਾ ਪੈਂਦਾ, ਸਾਰੀ ਉਮਰ ਬੰਦਾ ਪਛਤਾਉਂਦਾ। ਤੇ ਮੈਂ ਇਹੋ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਜ਼ਰੂਰ ਪਹੁੰਚਾਓ। ਤੇ ਇੱਕ ਨਾਲ ਮੈਂ ਇਹ ਵੀ ਗੱਲ ਕਰਨੀ ਚਾਹੁੰਦਾ, ਕਈ ਨਾ ਵੀਰ ਸਾਡੇ ਕਹਿ ਦਿੰਦੇ ਆ ਵੀ ਇਹ ਜੀ ਸਰਕਾਰ ਐਕਵਾਇਰ ਕਰ ਲੇ, ਵਿੱਚ ਨਹਿਰ ਬਣਾ ਦੇ ਕੋਈ 5, 7, 10 ਕਿੱਲਿਆਂ ਦੇ ਵਿੱਚ। ਆ ਵੇਖੋ, ਅਸੀਂ ਤੇ ਵੇਂਹਦੇ ਆਏ ਆ, 8 ਕਿਲੋਮੀਟਰ ਲੰਮਾ ਪਾਣੀ ਚੱਲਣ ਡਿਆ ਪੱਟੀ ਵਾਲੇ ਬੰਨ੍ਹ ਤੋਂ ਇਹ ਬੰਨ੍ਹ ਤੱਕ। ਤੇ ਜਿੱਥੇ ਖੜ੍ਹੇ ਆ, ਇਹ ਫਿਰੋਜ਼ਪੁਰ ਦੇ ਬੰਨ੍ਹ ਦੇ ਨਾਲ ਹੀ ਅਸੀਂ ਖੜ੍ਹੇ ਆ ਇੱਥੇ। ਤੇ ਕਿਤੇ 20 ਫੁੱਟ ਡੂੰਘਾ ਪਾਣੀ ਆ, ਕਿਤੇ 30 ਫੁੱਟ, ਕਿਤੇ 50 ਫੁੱਟ ਡੂੰਘਾ ਵੀ ਹੋਊ। ਵੀ ਇੰਨਾ ਪਾਣੀ ਚੱਲਣ ਡਿਆ 8 ਕਿਲੋਮੀਟਰ ਲੰਮੇ 'ਚ, ਤੇ ਐਵੇਂ ਕਹਿ ਦੇਣਾ ਵੀ ਉਹ ਨਹਿਰ ਦੇ ਵਿੱਚ ਪਾਣੀ ਚੱਲ ਜੂ, ਦਰਿਆਵਾਂ ਨੂੰ ਕਦੀ ਜਿਵੇਂ ਕਹਿੰਦੇ ਨੱਕੇ ਨਹੀਂ ਲੱਗਦੇ, ਉਹ ਗੱਲ ਆ ਵੀ ਇੰਨਾ ਜ਼ਿਆਦਾ ਪਾਣੀ ਜਿਹੜਾ 8 ਕਿਲੋਮੀਟਰ 'ਚ ਚੱਲਣ ਡਿਆ, ਇਹ 5, 7, 10 ਕਿੱਲਿਆਂ ਦੀ ਨਹਿਰ 'ਚ ਕਿੱਥੋਂ ਚੱਲ ਜੂਗਾ? ਹੁਣ 22,000 ਕਿਊਸਿਕ ਦੋਵਾਂ ਨਹਿਰਾਂ 'ਚ ਪਾਣੀ ਚੱਲਦਾ ਫੁੱਲ ਭਰ ਕੇ ਜਦੋਂ ਚੱਲਦੀਆਂ, ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ। ਤੇ ਅੱਜ ਜਿਹੜਾ 2,63,000 ਕਿਊਸਿਕ ਪਾਣੀ ਇੱਧਰ ਚੱਲਦਾ ਪਿਆ ਵਾ, ਤੇ ਉਹਦੇ ਤੋਂ ਪਹਿਲਾਂ ਜਦੋਂ 1988 'ਚ ਪਾਣੀ ਆਇਆ, 6,75,000 ਕਿਊਸਿਕ ਪਾਣੀ ਸੀ ਤੇ 6,75,000 ਕਿਊਸਿਕ ਪਾਣੀ ਉਹਦੇ ਤੋਂ ਪਹਿਲਾਂ 1955 'ਚ ਜਦੋਂ ਹੜ੍ਹ ਆਏ ਆ, ਜਦੋਂ ਇਹ ਹਰੀਕੇ ਵਾਲਾ ਹੈੱਡ ਨਵਾਂ ਨਵਾਂ ਬਣਿਆ ਸੀ, ਉਦੋਂ 9 ਲੱਖ ਕਿਊਸਿਕ ਤੋਂ ਉੱਤੇ ਪਾਣੀ ਚੱਲਿਆ ਸੀ। ਤੇ 9 ਲੱਖ ਕਿਊਸਿਕ ਪਾਣੀ ਆ ਅੱਜ ਕਹਿ ਲਓ ਵੀ 22,000 ਕਿਊਸਿਕ ਪਾਣੀ ਚੱਲਦਾ ਦੋ ਨਹਿਰਾਂ 'ਚ, ਤੇ ਇਹ ਦੋਵੇਂ ਨਹਿਰਾਂ ਜਿਹੜੀਆਂ ਵਾ ਲਗਭਗ 3 ਕਿੱਲਿਆਂ ਦੀ ਚੌੜਾਈ 'ਚ ਬਣੀਆਂ, 3 ਕਿੱਲਿਆਂ ਦੀ ਚੌੜਾਈ 'ਚ ਬਣੀਆਂ ਤੇ ਸਿਰਫ ਇਹਦੇ 'ਚ 22,000 ਕਿਊਸਿਕ ਪਾਣੀ ਚੱਲਦਾ। ਤੇ ਜਿਹੜਾ 9 ਲੱਖ ਕਿਊਸਿਕ ਤੋਂ ਵੱਧ ਪਾਣੀ ਚੱਲਣਾ, ਤੇ ਉਹ ਆਪੇ ਹਿਸਾਬ ਲਾ ਲਓ ਵੀ ਕਿਹੜੀ ਨਹਿਰ ਇੰਨੇ ਪਾਣੀ ਨੂੰ ਝੱਲੂਗੀ। ਵੀ ਜਿਹੜੇ ਭਰਾ ਇਵੇਂ ਦੀਆਂ ਗੱਲਾਂ ਕਰਦੇ ਆ, ਵੇਖੋ ਇਹ ਤਰਾਸਦੀ ਆ। ਜਦੋਂ ਬਰਸਾਤ ਹੁੰਦੀ, ਇਹਦੇ 'ਚ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ। ਉਦੋਂ ਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜੇ ਲੋੜਵੰਦ ਆ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਆਪਾਂ ਨੂੰ ਜਿਹੜੇ ਲੋਕ ਇਸ ਤਰਾਸਦੀ ਦਾ ਸ਼ਿਕਾਰ ਹੋਏ ਆ ਨਾ, ਉਹ ਇਹੋ ਜਿਹੀਆਂ ਰਾਇਆਂ ਨਹੀਂ ਦਿੰਦੇ, ਜਿਹੜੇ ਬਾਹਰ ਬੈਠੇ ਉਹ ਜ਼ਿਆਦੀਆਂ ਰਾਇਆਂ ਦਿੰਦੇ ਆ ਕੇ। ਤੇ ਮੈਂ ਇਹੋ ਬੇਨਤੀ ਕਰੂੰਗਾ, ਜਦੋਂ ਇਹੋ ਜਿਹਾ ਕੋਈ ਮਾਹੌਲ ਹੋਵੇ, ਆਪਾਂ ਨੂੰ ਸਗੋਂ ਜਿਹੜੇ ਭੈਣ ਭਰਾ ਇਸ ਤਰ੍ਹਾਂ ਪਾਣੀ ਦੇ ਵਿੱਚ, ਉਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ, ਜੇ ਕੋਈ 100 ਦੀ ਮਦਦ ਕਰਨ ਜੋਗਾ 100 ਰੁਪਏ ਦੀ ਕਰਦੇ, ਜੇ ਕੋਈ ਲੱਖ ਦੀ ਮਦਦ ਕਰਨ ਜੋਗਾ ਉਹ ਲੱਖ ਦੀ ਕਰਦੇ। ਇਹ ਵੇਲਾ ਵਾ ਆਪਣਾ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਨ ਦਾ। ਇਹ ਵੇਲਾ ਇਹ ਨਹੀਂ ਵੀ ਨਹਿਰਾਂ ਬਣਾਉਣ ਦਾ, ਜਾਂ ਇਹ ਵੇਲਾ ਇਹ ਨਹੀਂ ਵੀ ਆਪਾਂ ਜਾ ਕੇ ਸਵਾਲ ਜਵਾਬ ਕਰਕੇ ਤੇ ਵੀਡੀਓ ਵਾਇਰਲ ਕਰਨ ਦਾ। ਇੱਥੇ ਆ ਕੇ ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਜਿਹੜਾ ਕੋਈ ਵੀ ਕੁਝ ਵੀ ਮਦਦ ਕਰ ਸਕਦਾ, ਐ ਵੇਲੇ ਲੋੜ ਆ ਇਹਨਾਂ ਭੈਣਾਂ ਭਰਾਵਾਂ ਨੂੰ। ਸਰਕਾਰ ਵੀ ਮਦਦ ਕਰਦੀ ਪਈ ਆ। ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਉਹਨਾਂ ਦੇ ਵੇਖੋ ਮੈਸੇਜ ਤੇ ਹੀ, ਹੁਣ ਮੈਨੂੰ ਉਮੀਦ ਆ ਲਗਭਗ 7:30, 8 ਵੱਜ ਗਏ ਹੋਣੇ ਆ। ਅਸੀਂ ਉਹਨਾਂ ਦੇ ਮੈਸੇਜ ਤੇ ਆ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਇਹ ਆਉਂਦੇ ਨਹੀਂ ਸੀ, ਤੇ ਇਹਨਾਂ ਨੂੰ ਫੇਰ ਸਮਝਾ ਬੁਝਾ ਕੇ ਇਹਨਾਂ ਨੂੰ ਲੈ ਕੇ ਆਏ ਆ ਵੀ ਬੱਚਿਆਂ ਨੂੰ ਕੱਢੋ। ਅੱਜ ਜੇ ਇਹ ਬੱਚੇ ਆਏ ਆ ਤੇ ਗਾਂਹ ਹੋਰ ਵੀ ਬੱਚਿਆਂ ਨੂੰ ਸਵੇਰੇ ਅਸੀਂ ਜਿੰਨੇ ਪਰਿਵਾਰ ਲਗਭਗ ਮੇਰੇ ਹਿਸਾਬ ਨਾਲ 200-300 ਪਰਿਵਾਰ ਆ, ਜਿਨ੍ਹਾਂ ਦੇ ਬੱਚੇ ਵੀ ਅੰਦਰ ਆ ਦਰਿਆ ਦੇ ਵਿੱਚ, ਤੇ ਘੇਰੇ ਘੇਰੇ ਘਰਾਂ ਦੇ ਪਾਣੀ ਆ, ਸਿਰਫ ਕਈ ਘਰਾਂ 'ਚ ਵੀ ਪਾਣੀ ਆ। ਉਹ ਜਿਹੜੇ ਇਹੋ ਜਿਹੇ ਘਰ ਆ ਪੰਜ ਸੱਤ ਹੀ ਆ ਜਿਨ੍ਹਾਂ ਦੇ ਅੰਦਰ ਪਾਣੀ ਨਹੀਂ ਵੜਿਆ, ਜਿਨ੍ਹਾਂ ਬੰਨ੍ਹ ਬੁੰਨ ਮਾਰ ਕੇ ਬਚਾਇਆ। ਬਾਕੀ ਜਿਹੜਾ 175, 200 ਘਰ ਆ, ਉਹਨਾਂ ਦੇ ਘਰਾਂ 'ਚ ਵੀ ਪਾਣੀ ਵੜਿਆ ਵਾ। ਤੇ ਮੈਂ ਇਹੋ ਹੀ ਬੇਨਤੀ ਕਰੂੰਗਾ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਸੁਰੱਖਿਅਤ ਥਾਂ ਤੇ ਆਪਦੇ ਭਾਵੇਂ ਰਿਸ਼ਤੇਦਾਰਾਂ ਕੋਲ, ਭਾਵੇਂ ਜੇ ਨਹੀਂ ਕਿਤੇ ਰਹਿਣ ਨੂੰ ਥਾਂ, ਅਸੀਂ ਆਪੇ ਇੰਤਜ਼ਾਮ ਕਰ ਦਾਂਗੇ, ਪਰ ਛੋਟੇ ਬੱਚਿਆਂ ਨੂੰ ਜ਼ਰੂਰ ਪਾਣੀ ਚੋਂ ਬਾਹਰ ਕੱਢੋ।